ਉਹ ਕਹੇ ਰਿਹਾ ਦੇ ਪਿੰਡ ਬੁੱਧਾ ਬੜ ਦੇ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਦੋ ਗੱਡੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਗਰੀਲਾ ਪੁੱਟ ਕੇ ਅੰਦਰ ਦਾਖਲ ਹੋ ਕੇ ਤਕਰੀਬਨ ਦੋਹਾਂ ਘਰਾਂ ਦੇ ਵਿੱਚੋਂ 18 ਟੋਨਲੇ ਸੋਨਾ ਅਤੇ 4 ਲੱਖ 6000 ਦੀ ਨਕਦੀ ਲੈ ਕੇ ਫਰਾਰ ਹੋ ਗਏ ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਅਮਿਤ ਜੜਿਆਲ ਨੇ ਦੱਸਿਆ ਕਿ ਸਵੇਰੇ ਜਦੋਂ ਉਹ ਸੁੱਤੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਇੱਕ ਕਮਰੇ ਵਿੱਚ ਖਿਲਾਰਾ ਪਿਆ ਹੋਇਆ ਸੀ ਜਦੋਂ ਪਤਾ ਲੱਗਾ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਹੈ ਚੋਰਾਂ ਵੱਲੋਂ ਉਹਨਾਂ ਦੇ ਤਕਰੀਬਨ 9 ਤੋਲੇ ਦੇ ਸੋਨੇ ਦੇ ਗਹਿਣੇ ਅਤੇ ਉਹਨਾਂ ਦੇ ਪੁਰਾਣੇ ਵਿਦੇਸ਼ ਜਾਣਾ ਸੀ ਜਿਸ ਲਈ ਘਰ ਵਿੱਚ ਤਕਰੀਬਨ 7.5 ਲੱਖ ਰੁਪਏ ਰੱਖੇ ਸੀ ਜੋ ਕਿ ਚੋਰ ਲੈ ਕੇ ਫਰਾਰ ਹੋ ਗਏ ਚੋਰੀ ਦੀ ਵਾਰਦਾਤ ਕਰਨ ਤੋਂ ਬਾਅਦ ਗਰੀਲ ਨੂੰ ਨਾਲ ਹੀ ਲਗਦੀ ਨਹਿਰ ਦੇ ਵਿੱਚ ਸੁੱਟ ਗਏ ਮੇਰਾ ਨਾਮ ਹੈ ਅਮਿਤ ਜਰੀਆਲ ਕਿੱਥੋਂ ਜਰੀਆਲ ਵਾਲੇ ਅਸੀਂ ਬੁੱਢਾਵੜ ਕੀ ਗੱਲਬਾਤ ਹੋਈ ਵੀਰੇ ਅਸੀਂ ਗੱਲਬਾਤ ਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਹੀਂ ਬਾਹਰ ਸੁੱਤੇ ਦੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋ ਗ੍ਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈਡ ਬੁੱਡ ਤਲੋਫ ਕੇ ਉਹਦੇ ਵਿੱਚੋਂ ਤਰਕੀਬਨ 9 9.5 ਤੋਲੇ ਸੋਨਾ ਸੀਗਾ ਵਿੱਚੋਂ 4 4.5 ਲੱਖ ਦੇ ਕਰੀਬ ਕੈਸ਼ ਸੀਗਾ ਉਹ ਲੈ ਕੇ ਜੀ ਭੱਜ ਗਏ ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ ਆਈ ਕਾਰ ਚ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਸੀਗੇ ਕਾਰ ਉੱਤੇ ਸਾਨੂੰ ਕੁਝ ਨਹੀਂ ਪਤਾ ਚੱਲਿਆ ਕੋਈ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੋਰ ਗ੍ਰਿਲ ਪੱਟੀ ਆ ਅੰਦਰੋ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਜੀ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋ ਲੋਕ ਹੈ ਜਿੱਦਾਂ ਬੈਕ ਸਾਈਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰਿਲ ਨਹੀਂ ਟੱਡੀ ਹੋਈ ਯਾਰ ਨਾ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਤੇ ਨੁਕਸਾਨ ਦੱਸੇ ਕਰਦੇ ਜੀ 4 4 6 4 4.5 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਂ ਤੋਲੇ ਸੋਨਾ ਸੀਗਾ ਜੀ ਬਸ ਪਰ ਸੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਐਮ ਵਗੈਰਾ ਕੈਸ਼ ਹੀਗਾ ਤੇ 2-4000 ਰੁਪਇਆ ਮਤਲਬ ਸਭ ਕੁਝ ਲੱਗੇ ਆ ਹਾਂ ਕੀ ਕਹਿਣਾ ਚਾਹੁੰਦੇ ਹੋ ਇਹ ਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾਂ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਤੁਹਾਡੇ ਦਿਨਾਂ ਟਿਕਟ ਕਰवानी ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ। ਸਾਡੇ ਨਾਲ ਗਏ ਹੀ ਕਿ ਕੋਈ ਹੱਲ ਕਰੋ ਸਾਡੇ ਜੀ ਗਰੀਬ ਬੰਦੇ ਆਪਾਂ। ਯਕੀਨ ਨਾਮ ਆ ਜੀ ਤੁਹਾਡਾ? ਅਗਰਿੰਦਰ ਸਿੰਘ। ਅੱਛਾ ਜੀ। ਇੱਕ ਵਾਰ ਦਾ ਤਾਂ ਜੀ ਕੋਈ ਠੀਕ ਕਰ ਚੀਜ਼ ਕਰ ਬਤੋ। ਜਦ ਸਵੇਰੇ ਨੂੰ ਉੱਠਿਆ ਇੱਕ ਬੋਟੀ ਉੱਠਿਆ ਜਾਣਾ ਜਾਂਦਾ ਪੜਨ ਤੇ ਇੱਕ ਕਪੜੇ ਦੇ ਗੀ ਨੂੰ ਜਾਣੋ ਤੇ ਜਿਹੜੇ ਦੇਖਣੇ ਉਹ ਕਾਲਾ ਪਿਆ। ਤੇ ਰੱਪੇ ਕਿਹਾ ਗਾਂ ਗੱਲਾ ਰੱਪੀ ਗਾਂ ਸੱਸ ਦੀ ਖਾਲਾ ਪਾ ਗਈ ਹੈ। ਤੇ ਮੈਂ ਉੱਠ ਕੇ ਆਇਆ ਵੀ ਮੈਂ ਦੇਖਣਾ ਕਿਹੜਾ ਖਾਲਾ ਕੰਦੀ ਪਾ ਗਈ ਹੈ। ਇਹ ਨਹੀਂ ਕਿ ਆਇਆ ਕਿ ਖਲਾਲਾ ਪਿਆ ਮੈਂ ਕਿ ਖਲਾਲਾ ਆਪੇ ਜਿੱਪਿਆ ਕਪੀਚਲ ਬੜੀ ਜੋ ਕੰਦੇ ਆਪੇ ਜਿੱਗਿਆ ਹੈ ਇਹ ਸੁੱਕਿਆ ਗਏ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਹਸਮਾਲਿਆ ਨੂੰ ਜੀ ਤੇ ਦੇਖਿਆ ਤੱਕੀ ਪੁੱਟੀ ਪਈ ਗੇੜੇ ਸਾਰੀ ਹਾਂ ਇਹ ਗੱਲ ਹੋਈ ਪਤਾ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਘਰ 'ਚ ਹੀ ਮਜੂਦ ਸੀ ਸਾਰੇ ਘਰ ਹੀ ਹੈ ਕੋਈ ਪਰੇ ਨਹੀਂ ਲਗਾ ਜੀ ਅੱਛਾ ਜੀ ਕੋਈ ਪਰੇ ਨਹੀਂ ਨੁਕਸਾਨ ਕਿੰਨਾ ਹੋ ਗਿਆ ਜੀ ਕਾਹਨ ਜੀ ਗਿਆਣਾ ਨੌਕ ਤੋੜੇ ਅੱਛਾ ਜੀ ਹਾਂ ਤੇ 10000 ਰੁਪਿਆ ਦਾ ਇਹਨੂੰ ਹੀ ਪਤਾ ਬੋਟੇ ਰੱਖਿਆ ਨਹੀਂ ਜੀ ਇਹਨੂੰ ਸਾਰਾ ਸਮਾਨ ਆਹੀ ਗਮੀਨ ਦੀ ਵਾਸਤੇ ਨਾ ਹੀ ਕਰਾਤੀ ਜੀ ਦਾ ਕੋਈ ਇਹਨਾਂ ਕਰਾ ਦਿੱਤਾ ਹੈ ਪ੍ਰਸ਼ਾਸਨ ਤੋਂ ਕੀ ਮੰਨ ਕਰਦੇ ਦੇਖੋ ਇਨਸਾਨ ਮਿਲਣਾ ਜੀ ਦਾ ਹੋਰ ਕੀ ਹੈ ਗਰੀਬ ਆਦਮੀ ਬੜੀ ਮਨਨਾ ਵਾਹ ਵਾਹ ਕਰਕੇ ਜੋੜਿਆ ਤੇ ਮਰੋਂ ਲੱਗੇ ਉਹ ਕਰੀ ਜੇ ਅੱਲੀ ਕਰਦੇ ਸਾਡੇ ਠੀਕ ਹੈ ਜੀ ਹਾਂ ਤੁਹਾਡਾ ਮੇਰਾ ਨਾਮ ਸਰ ਸੰਗਰਾਮ ਸਿੰਘ ਹੈ ਸਰ ਜੱਜ ਪਿੰਡ ਵਿੱਚ ਤੁਹਾਡੇ ਵਾਸਤੇ ਕੀ ਗੱਲਬਾਤ ਹੈ ਜੀ ਇਹ ਬਾਰ ਵਾਰ ਜੇ ਦੋ ਹੋਈਆਂ ਸਾਡੇ ਚੋਰੀਆਂ ਰਾਤ ਔਰ ਅਣਪਛਾਤੇ ਬੰਦੇ ਆ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਬਾਕੀ ਜੋ ਹੋਇਆ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਇੱਥੇ ਅਗਰ ਇਹਨਾਂ ਚੋਰਾਆਂ ਦਾ ਮੂ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਘਰਾ ਜਿਹੇ ਜਿਹੇ ਵਾਰਦਾਤਾਂ ਹੋਣ ਦੇ ਸੰਭਾਵਨਾ ਆ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇੱਕ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛੱਤੇ ਚੜ੍ਹ ਗਏ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ ਚ ਲੁਕ ਗਿਆ। ਅੱਛਾ ਜੀ। ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ ਚ ਵੜ ਗਿਆ। ਇਹ ਰਾਤ ਕੋਈ 1:30 ਦੀ ਗੱਲ ਹੈ। ਅੱਛਾ। ਟੋਟਲ ਕਿੰਨਾ ਕ ਨੁਕਸਾਨ ਹੋਇਆ ਦੋਨਾਂ ਧਿਰਾਂ ਦੇ। ਦੋਨਾਂ ਧਿਰਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਆ। ਟੋਟਲ ਸਾਰੀ ਸਮਾਨ ਜਦ। ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਲੇਡੀਜ਼ ਦੇ। ਅੱਜ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਚੋਰਾ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਹੈ ਇਹ ਮਨਨ ਨੂੰ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵਿਨਸੀਤ ਮਿਲੇ ਠੀਕ ਓਕੇ ਜੀ ਸਰ ਅੱਜ ਬੁੱਢਾਵੜ ਦੇ ਪਿੰਡ ਵਿੱਚ ਚੋਰੀ ਦੀ ਗੱਲ ਆ ਤੇ ਭਾਈ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਵਿੱਚ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਇੱਕ ਮਿੰਦਰ ਸਿੰਘ ਦੇ ਘਰ ਚੋਰੀ ਇੱਕ ਬਲਜੀ ਦੇਖੋ ਜੀ ਮਲਜੀਤ ਸਿੰਘ ਦੇ ਘਰ ਚੋਰੀ ਹੋਈ ਹੈ ਇਸ ਥੋੜੀ ਦੇ ਸੰਬੰਧ ਵਿੱਚ ਅਸੀਂ ਜਿਹੜੀ ਤਤਕਸ਼ ਕਰ ਰਹੇ ਹਾਂ ਜੀ ਅਸੀਂ ਡੌਗਸ ਕੋਲ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜੀ ਸਿੱਟ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂਗੇ ਉਹਨਾਂ ਨੂੰ ਅਸੀਂ ਤੇ ਗ੍ਰਿਫਤਾਰ ਕੀਤਾ ਜਾਊਗਾ ਤੇ ਚਲਨ ਤੇ ਸਿੱਧੇ ਸਿੱਧੇ ਟਰੇਸ ਕੀਤਾ ਜਾਊਗਾ ਹਾਂ ਜੀ ਕਿਤੇ ਸ਼ੱਕ ਸ਼ੁਕ ਜਾਂ ਹਾਂ ਜੀ ਆਪਣੇ ਡੌਗਸ ਪਹਿਲੇ ਇਨਵੈਸਟੀਗੇਸ਼ਨ ਚੱਲਦੀ ਜਿਤਨੀ ਸ਼ੱਕ ਹੋਈ ਦੱਸਣਗੇ ਕੋਈ ਸਾਨੂੰ ਹੋਗਾ ਇਹ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਸੀਂ ਮਲਜ਼ਮ ਪਾਇਗਾ ਉਹਨੂੰ ਬਰਕਰਾਰ ਬੰਦੀ ਕਰ ਦਿੱਤੀ ਜਾਊਗੀ ਕਿਹੜੇ ਤੰਗੇ ਆਨੇ ਮੇਂ ਚੋਰੀ ਚਾਰੀ ਕਰਦੀ ਹੈ ਜੇ ਕਿਤੇ ਉਹਨਾਂ ਦੇ ਫਿੰਗਰ ਪ੍ਰਿੰਟ ਮਿਲ ਜੇ ਕੋਈ ਦਾ ਹੋ ਸਕਦਾ ਏਦਾਂ ਜਿਦਾਂ ਹਾਂਜੀ ਹਾਂਜੀ ਉਹਨਾਂ ਦੇ ਸਾਡੇ ਕੋ ਫਿੰਗਰਪ੍ਰਿੰਟ ਵਗੈਰਾ ਰਿਕਾਰਡ ਹੁੰਦਾ ਹੈ ਜੀ ਉਹਨਾਂ ਨੂੰ ਲੈ ਕੇ ਦੁਬਾਰਾ ਜੀ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਪੁੱਛ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛ ਕਿਛ ਕਰਾਂਗੇ ਸਾਰੇ ਰਕ ਹਾਂ ਤੇ ਕੀ ਹੈ ਕਿ ਆਪਣਾ ਮੈਸੇਜ ਕੀ ਹੋ ਜਾਣਾ ਕਿ ਇਹ ਆਮ ਪਬਲਿਕ ਹੈ ਆਮ ਪਬਲਿਕ ਨੂੰ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕਰ ਲ ਜਾਰੀ ਹੋਇਆ ਵੀ ਹੁਣ ਪਿੰਡਾਂ ਵਿੱਚ ਟੱਕਰੀ ਪਾਰੇ ਲਾਏ ਜਾਣ ਜੀ ਉਹ ਟੱਕਰੀ ਪਾਰੇ ਜਗੂਲ ਹੋ ਜਾਣ ਟੱਕਰੀ ਪ ਇਹਨਾਂ ਨੂੰ ਜਿਹੜੀ ਬਾਤਾਂ ਵਰਤਾਇਆ ਚ ਉਹਨੂੰ ਟੈਸਟ ਕਰਿਆ ਜਾਸਾ